ਸਭ ਲੀਡਰਾਂ ਨੂੰ, ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ, ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ arvind kejriwal ਜੀ ਹੋਰ ਮਜ਼ਬੂਤ ਹੋ ਕੇ ਬਾਹਰ ਆਉਣਗੇ, ਕੱਲ ਤੋਂ ਬਾਅਦ ਸਾਡੀ ਅਗਵਾਈ ਕਰਨਗੇ ਔਰ ਦੇਸ਼ ਦੇ ਅੰਦਰ ਜਿੰਨੀਆਂ ਬਾਈ ਇਲੈਕਸ਼ਨ ਹੋ ਰਹੀਆਂ ਉਹਦੇ 'ਚ ਸਾਡੀ ਅਗਵਾਈ ਕਰਨਗੇ। ਸੋ ਸਭ ਨੂੰ ਬਹੁਤ ਮੈਂ ਕਿਹਾ ਜੀ, ਮੋਦੀ ਨੂੰ ਐਡਾ ਵੱਡਾ ਝਟਕਾ ਔਰ ਇੱਕ ਫਰਜ਼ੀ ਕੇਸ ਬਣਾਇਆ ਸੀਗਾ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਸ਼ਰਾਬ ਘੁਟਾਲੇ ਦੇ ਨਾਂ ਤੇ ਇੱਕ ਫਰਜ਼ੀ ਕੇਸ ਬਣਾ ਕੇ ਉਹਨਾਂ ਨੂੰ ਫਸਾਇਆ ਗਿਆ। ਇਸ ਕਰਕੇ ਅੱਜ ਬੀਜੇਪੀ ਨੂੰ, ਮੋਦੀ ਨੂੰ, ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ ਵਾਸੀਆਂ ਦੇ ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ। ਅੱਜ ਸੱਚ ਦੀ ਜਿੱਤ ਹੋਈ, ਅੱਜ ਸੱਚ ਬਹੁਤ ਵੱਡੀ ਮਜ਼ਬੂਤੀ ਮਿਲੀ। ਸਾਡੇ ਅਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਅਗਵਾਈ ਕਰਨ ਵਾਲੇ ਸਾਡੇ ਕਨਵੀਨਰ ਅੱਜ ਬਾਹਰ ਆ ਗਏ। ਇਹ ਬਹੁਤ ਵੱਡੀ ਸੱਚ ਦੀ ਜਿਹੜੀ ਉਹ ਜਿੱਤ ਹੋਈ। ਹਿੰਦੁਸਤਾਨ ਨੂੰ ਹਿੰਦੁਸਤਾਨ ਨੂੰ ਪੂਰੇ ਨੂੰ ਵਧਾਈਆਂ। ਔਰ ਜਿਹੜਾ ਬੀਜੇਪੀ ਨੇ ਔਰ ਮੋਦੀ ਨੇ ਜਿਹੜਾ ਝੂਠਾ ਕੇਸ arvind kejriwal ਤੇ ਬਣਾਇਆ ਸੀਗਾ, ਉਹਦਾ ਪਰਦਾ ਫਾਸ਼ ਹੋ ਗਿਆ ਔਰ ਪੂਰੀ ਦੁਨੀਆ ਦੇ ਸਾਹਮਣੇ ਇੱਕ ਸੱਚ ਆਇਆ, ਜਿੱਤ ਹੋਈ।
ਲੋਕ ਸਭਾ ਚੋਣਾਂ ਤੋਂ ਬਾਅਦ ਹੀ ਜ਼ਮਾਨਤ ਮਿਲਣੀ, ਕੀ ਕਾਰਨ ਕੀ ਮੰਨਦੇ ਜੀ?
ਉਹ ਕੋਈ ਨਹੀਂ, ਕਾਰਨ ਉਹਨਾਂ ਨੇ ਡੱਕਿਆ ਸੀਗਾ, ਜਿਹੜਾ ਉਹਨਾਂ ਨੇ ਅਲਾਈਅੰਸ ਬਣਾਇਆ ਸੀਗਾ, ਉਹ ਅਲਾਈਅੰਸ ਨੇ ਬਹੁਤ ਵੱਡੀ ਜਿੱਤ ਕੀਤੀ ਇੰਡੀਆ ਦੇ ਵਿੱਚ ਔਰ ਅੱਜ ਮੋਦੀ ਜਿਹੜਾ ਕਮਜ਼ੋਰ ਹੋਇਆ, ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਝਟਕਾ ਲੱਗਾ। ਸੋ ਮੈਂ ਸਮਝਦਾ ਇਹ ਸੱਚ ਦੀ ਜਿੱਤ ਹੈ, ਬਹੁਤ ਵੱਡੀ ਜਿੱਤ ਹੈ। ਹਾਂ,
ਜਿਮਨੀ ਚੋਣ ਆ ਗਈ ਹੈ, ਉਸ ਨੂੰ ਲੈ ਕੇ ਵੀ ਜਿਹੜਾ ਲੱਗਦਾ ਕਿ ਕੇਜਰੀਵਾਲ ਪ੍ਰਚਾਰ ਕਰਨਗੇ, ਆਮ ਆਦਮੀ ਪਾਰਟੀ ਨੂੰ ਜਿਹੜਾ ਵਾ ਵੱਡਾ ਹੁੰਗਾਰਾ।
ਬਿਲਕੁਲ ਪੰਜਾਬ ਚ ਆਉਣਗੇ, ਆਉਣਗੇ, ਪੰਜਾਬ ਚ ਆਉਣਗੇ।
ਕਿੰਨੀ ਕੁ ਮਜ਼ਬੂਤੀ ਜਿਹੜੀ ਹੈ ਇਸ ਵੇਲੇ ਮਿਲ ਰਹੀ ਹੈ?
ਬਹੁਤ ਬਹੁਤ ਜ਼ਿਆਦਾ ਮਜ਼ਬੂਤੀ ਮਿਲੀ, ਬਹੁਤ ਜ਼ਿਆਦਾ, ਬਹੁਤ ਵੱਡੀ,
ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ, ਕਿੱਡੀ ਵੱਡੀ ਜਿੱਤ ਹੈ ਸਮਝਦੇ ਹੋ?
ਬਹੁਤ ਵੱਡੀ ਜਿੱਤ, ਸੱਚ ਦੀ ਜਿੱਤ ਹੋਈ, ਸੱਚ ਦੀ। ਹਿੰਦੁਸਤਾਨ ਦਾ ਸੰਵਿਧਾਨ ਬਚ ਗਿਆ। ਬੀਜੇਪੀ ਨੇ ਹਿੰਦੁਸਤਾਨ ਦਾ ਸੰਵਿਧਾਨ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਸੱਚ ਦੀ ਜਿੱਤ ਹੋ ਗਈ ਹਿੰਦੁਸਤਾਨ ਦੇ ਲੋਕਾਂ ਦੀ।
ਕੀ ਕਹਿਣਾ ਚਾਹੋਗੇ, ਹੁਣ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਤਗੜਾ ਬਲ ਮਿਲੇਗਾ?
ਬਹੁਤ ਵੱਡਾ ਬਲ ਮਿਲੂਗਾ, ਬਹੁਤ ਵੱਡਾ, ਬਹੁਤ ਵੱਡਾ ਬਲ ਮਿਲੂ। ਪਾਰਟੀ ਹੋਰ ਮਜ਼ਬੂਤ ਹੋਊਗੀ। ਦੇਸ਼ ਦੇ ਵਿੱਚ ਜਿਹੜੇ ਲੋਕ ਸੰਵਿਧਾਨ ਬਚਾਉਣਾ ਚਾਹੁੰਦੇ, ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਆ, ਉਹ ਹੋਰ ਮਜ਼ਬੂਤ ਹੋਣਗੇ ਜੋ ਨਿਆਂਪਾਲਿਕਾ ਨੇ ਅੱਜ ਫੈਸਲਾ ਕੀਤਾ।
ਕੇਜਰੀਵਾਲ ਬਾਹਰ ਆ ਗਏ ਨੇ ਤੇ ਪੰਜਾਬ ਪੰਜਾਬ ਦੀ ਤਿਆਰੀ ਹੈ।
ਹਾਂ,
ਅਗਲੀ ਪੰਜਾਬ ਦੀ ਰਣਨੀਤੀ ਕੀ ਰਹੇਗੀ?
ਕੋਈ ਰਣਨੀਤੀ, ਜਿੰਨੀਆਂ ਬਾਈ ਇਲੈਕਸ਼ਨ ਆ ਲੜੇ, ਉਹ ਬਾਈ ਇਲੈਕਸ਼ਨ ਜਿੱਤਾਂਗੇ। arvind kejriwal ਜੀ ਪੰਜਾਬ ਚ ਆਉਣਗੇ, ਸਾਡੇ ਨਾਲ ਪ੍ਰਚਾਰ ਕਰਨ ਵੀ ਆਉਣਗੇ, ਪੰਜਾਬ ਦੇ ਲੋਕਾਂ ਨੂੰ ਮਿਲਣ ਆਉਣਗੇ, ਕਿਉਂਕਿ ਪੰਜਾਬੀ arvind kejriwal ਜੀ ਦੇ ਨਾਲ ਬਹੁਤ ਪਿਆਰ ਕਰਦੇ।
ਪੰਜਾਬ ਨੇ ਬਹੁਤ ਵਿਸ਼ਵਾਸ ਕੀਤਾ ਸੀ, ਹੁਣ ਵਿਸ਼ਵਾਸ ਜਿੱਤਣ ਵਾਸਤੇ ਆਮ ਆਦਮੀ ਪਾਰਟੀ ਕੀ ਕਰਨ ਜਾ ਰਹੀ ਹੈ?
ਫਿਰ ਮੈਂ ਕਿਹਾ ਵਿਸ਼ਵਾਸ ਜਿੱਤਣ ਵਾਸਤੇ ਲੋਕਾਂ ਦੇ ਜਿਹੜੇ ਸਾਰੇ ਮੁੱਦੇ ਆ ਉਹ ਵੀ ਹੱਲ ਕਰ ਰਹੇ, ਤੇ ਜਿਹੜੀਆਂ ਹੁਣ ਸਾਰੀਆਂ ਬਾਈ ਇਲੈਕਸ਼ਨ ਆ ਰਹੀਆਂ, ਉਹ ਵੀ ਜਿੱਤਾਂਗੇ। ਉਸ ਤੋਂ ਬਾਅਦ ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਆਉਣੀਆਂ, ਉਹ ਵੀ ਜਿੱਤਾਂਗੇ। ਪੰਚਾਇਤਾਂ ਦੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਸਾਰੀਆਂ ਜਿੱਤਾਂਗੇ। ਤੁਸੀਂ ਦੇਖੋ, ਬਹੁਤ ਵੱਡਾ ਬਲ ਮਿਲੂਗਾ।
ਪੰਜਾਬ ਨੂੰ ਕਿੰਨਾ ਕੁ ਬਲ ਮਿਲੇਗਾ ਉਹਨਾਂ ਦੇ ਆਉਣ ਤੇ?
ਪੂਰੇ ਦੇਸ਼ ਦੇ ਵਿੱਚ ਹੀ ਪਾਰਟੀ ਮਜ਼ਬੂਤ ਹੋਈ ਔਰ ਜਿਹੜੇ ਲੋਕਤੰਤਰ ਹਿਤੈਸ਼ੀ ਲੋਕ ਨੇ, ਉਹ ਵੀ ਸਾਰੇ ਮਜ਼ਬੂਤ ਹੋਏ। ਜਿਹੜੇ ਹਿੰਦੁਸਤਾਨ ਦੇ ਲੋਕਤੰਤਰ ਨੂੰ ਬਚਾਉਣਾ ਚਾਹੁੰਦੇ ਸੀਗੇ, ਉਹ ਵੀ ਸਾਰੇ ਮਜ਼ਬੂਤ।
ਧਾਲੀਵਾਲ ਸਾਹਿਬ, ਕਾਰਪੋਰੇਸ਼ਨ ਦੀ ਇਲੈਕਸ਼ਨਾਂ ਜਿਹੜੀਆਂ ਵਾ ਬਹੁਤ ਲੇਟ ਹੋ ਚੁੱਕੀਆਂ ਨੇ, ਲੱਗਦਾ ਕਿ ਉਹਦੇ ਨਾਲ ਕਾਫੀ ਅ, ਦਿੱਕਤ ਜਿਹੜੀ ਹੈ।
ਜਲਦੀ ਹੋਣਗੇ, ਜਲਦੀ ਹੋ ਜਾਣਗੇ, ਜਲਦੀ ਹੋ ਜਾਣਗੇ। ਹਾਂ,
ਹਿੰਦੀ ਸਰ, ਹਿੰਦੀ ਸਰ।
ਹਿੰਦੀ ਗੱਲ।
ਹਿੰਦੀ ਤੇ ਵੈਸੇ ਸਮਝਾ ਜੀ। ਸਰ, जो आज बेल हुई है केजरीवाल जी की, क्या कहेंगे?
हिंदी। आज जो कोर्ट ने फैसला दिया, कोर्ट ने जो arvind kejriwal जी की बेल की है, ये समझो कि हिंदुस्तान का जो लोकतंत्र वो बच गया और ये लोकतंत्र की जीत है, ये सच की जीत है, भारत के समूचे लोगों की जीत हुई है। क्योंकि भारत के लोग एक साल पहले जो arvind kejriwal जी ने इंडिया अलायंस ਬਣਾਉਣ ਵਿੱਚ ਬੜੇ ਵੱਡੇ ਲੀਡਰ ਨੂੰ ਫਸਾਇਆ, ਉਹ ਸਾਰੀਆਂ ਚੀਜ਼ਾਂ ਐਕਸਪੋਜ਼ ਹੋ ਗਈਆਂ। ਸੋ ਲੋਕਤੰਤਰ ਦੀ ਜਿੱਤ ਹੋਈ ਹੈ।
बाई इलेक्शन में कितना फायदा होगा इसके?
बहुत फायदा होगा। बाई इलेक्शन में आएंगे अरविंद जी, आएंगे, पंजाब आएंगे, जहां जहां भी जरूरत पड़ेगी सब जगह पे आएंगे। हाँ।